ਮਰ ਕੇ ਵੀ ਮੁੱਕਿਆ ਨਹੀਂ, ਗਾਣੇ 10-10 ਆਉਂਦੇ ਨੇ, ਉਹ ਬੁੜਕ ਬੁੜਕ ਉੱਠਦੇ, ਨਾ ਸੁਣ ਘਬਰਾਉਂਦੇ ਨੇ। ਸਿੱਧੂ ਮੂਸੇ ਵਾਲਾ ਓਏ, ਠੋਕੇ ਫਾਲੇ ਲੱਗਦੇ ਨੇ, ਜਦੋਂ ਝਾਕੇ ਖੁੱਲ੍ਹਦੇ ਨੇ, ਘਰ ਨੂੰ ਤਾਲੇ ਲੱਗਦੇ ਨੇ। ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਜੇ ਬਰੋਟੇ ਗਾਣੇ ਦੀ ਹਾਈਪ ਤਾਂ ਘੱਟ ਨਹੀਂ ਹੋਈ ਸੀ, ਉਸ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਸਿੱਧੂ ਨੇ ਕੁਝ ਨਵੇਂ ਉੱਠੇ ਸਲਾਰੂਆਂ ਦੇ ਧੌਣ ਚੋਂ ਕਿੱਲਾ ਕੱਢਣ ਵਾਸਤੇ ਅਗਲੇ ਗਾਣੇ ਦਾ ਐਲਾਨ ਕਰ ਦਿੱਤਾ ਅਤੇ ਕਿਹਾ ਕਿ ਅਸੀਂ ਤਾਂ ਲੋਕਾਂ ਦੇ ਵਹਿਮ ਹੀ ਕੱਢਣ ਆਏ ਹਾਂ। ਜੋ ਮੇਰੇ ਪੁੱਤ ਜਿੱਥੇ ਕੰਮ ਨੂੰ ਛੱਡ ਕੇ ਗਿਆ ਸੀ, ਅਸੀਂ ਉੱਥੋਂ ਹੀ ਸਟਾਰਟ ਕਰਕੇ ਅਸੀਂ ਉਹਨਾਂ ਦੀ ਐਵੇਂ ਹੀ ਚੀਕ ਪਵਾਈ ਰੱਖਣੀ ਹੈ। ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ, ਪਰ ਜੇ ਕੋਈ ਸਾਨੂੰ ਚੈਲੰਜ ਕਰੇਗਾ, ਅਸੀਂ 21 ਦੀ 51 ਪਾਵਾਂਗੇ, ਉਹ ਵੀ ਪੱਟ ਤੇ ਥਾਪੀ ਮਾਰ ਕੇ। ਹੁਣ ਤੁਸੀਂ ਨਹੀਂ, ਅਸੀਂ ਕਹਿੰਦੇ ਹਾਂ, ਆ ਜਾਓ ਜਿਹਨੇ ਆਉਣਾ ਹੈ, ਚਾਹੇ ਗੁਰੂ ਚੇਲੇ ਇਕੱਠੇ ਹੋ ਜਾਵੋ, ਚਾਹੇ ਹੋਰ ਕੋਈ ਜੁੰਡਲੀ ਨਾਲ ਰਲਾ ਲਓ, ਕਿਉਂਕਿ ਮੂਸੇਵਾਲਾ ਜੱਟ ਨਾ ਕਦੇ ਦੱਬਿਆ ਸੀ ਤੇ ਨਾ ਕਦੇ ਦੱਬਿਆ ਜਾਵੇਗਾ। ਕਈ ਕਲਾਕਾਰਾਂ ਦੇ ਢਿੱਲੀਆਂ ਚੂਲਾਂ ਵਿੱਚ ਐਵੇਂ ਫਾਲੇ ਠੋਕਦਾ ਰਹੇਗਾ। ਸਿਆਣੇ ਕਹਿੰਦੇ ਹਨ ਕਿ ਵੈਰ ਬੰਦੇ ਦੇ ਜਿਉਂਦੇ ਤੱਕ ਹੁੰਦਾ ਹੈ, ਪਰ ਕੁਝ ਕਲਾਕਾਰ ਸਿੱਧੂ ਦੇ ਜਾਣ ਤੋਂ ਬਾਅਦ ਵੀ ਉਸ ਨਾਲ ਨਫ਼ਰਤ ਕਰਨੋਂ ਬਾਜ਼ ਨਹੀਂ ਆਏ ਅਤੇ ਅੱਜ ਵੀ ਸਿੱਧੂ ਦੇ ਗਾਣਿਆਂ ਨਾਲ ਅਤੇ ਸਿੱਧੂ ਦੇ ਪੋਸਟਾਂ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ। ਇਸ ਦੇ ਪਿੱਛੇ ਵੱਡਾ ਕਾਰਨ ਇਹ ਹੈ ਕਿ ਉਹ ਨਹੀਂ ਚਾਹੁੰਦੇ ਕਿ ਉਹਨਾਂ ਤੋਂ ਬਗੈਰ ਇਸ ਮਿਊਜ਼ਿਕ ਇੰਡਸਟਰੀ ਉੱਤੇ ਕੋਈ ਹੋਰ ਬੰਦਾ ਤਰੱਕੀ ਕਰੇ, ਹੋਰ ਕੋਈ ਸ਼ੋਹਰਤ ਹਾਸਲ ਕਰੇ। ਜੇ ਕਿਸੇ ਕਲਾਕਾਰ ਦਾ ਗਾਣਾ ਚੱਲ ਵੀ ਪਿਆ, ਫਿਰ ਵੀ ਇਹਨਾਂ ਲੋਕਾਂ ਨੂੰ ਬੜੀ ਤਕਲੀਫ ਹੁੰਦੀ ਹੈ ਅਤੇ ਇਹਨਾਂ ਨਵੇਂ ਕਲਾਕਾਰਾਂ ਨੂੰ ਆਪਣੇ ਪ੍ਰੋਗਰਾਮਾਂ ਉੱਤੇ ਬੁਲਾ ਕੇ ਧੱਕੇ ਨਾਲ ਉਹਨਾਂ ਕੋਲ ਉਸਤਾਦ ਜੀ ਕਹਾਉਂਦੇ ਨੇ ਅਤੇ ਪੈਰੀਂ ਹੱਥ ਲਵਾਉਂਦੇ ਹਨ ਅਤੇ ਇਹ ਸੁਣ ਕੇ ਬੜੇ ਖੁਸ਼ ਹੁੰਦੇ ਹਨ। ਪਰ ਸਿੱਧੂ ਮੂਸੇਵਾਲਾ ਇਹੋ ਜਿਹਾ ਨਹੀਂ ਸੀ। ਪਹਿਲਾਂ ਪਹਿਲਾਂ ਇਹਨਾਂ ਸਾਰਿਆਂ ਦੀ ਉਹ ਇੱਜ਼ਤ ਕਰਿਆ ਕਰਦਾ ਸੀ, ਪਰ ਜਦੋਂ ਇਹਨਾਂ ਨੇ ਦਿੜਬੇ ਦੇ ਸ਼ੋਅ ਉੱਤੇ ਸਿੱਧੂ ਮੂਸੇਵਾਲੇ ਨਾਲ ਇੰਨੀ ਖਾਰ ਖਾਈ, ਉਸ ਨੂੰ ਧਮਕੀਆਂ ਦਿੱਤੀਆਂ, ਪਰਚੇ ਪਵਾਏ, ਰੋਕਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਸਿੱਧੂ ਮੂਸੇਵਾਲਾ ਵੀ ਸਿੱਧਾ ਹੋ ਗਿਆ ਅਤੇ ਫਿਰ ਇਹਨਾਂ ਭੇਡਾਂ ਦੀਆਂ ਇੰਨੀਆਂ ਚੀਕਾਂ ਪਵਾਈਆਂ ਜੋ ਅੱਜ ਤੱਕ ਮੂਸੇਵਾਲੇ ਦਾ ਨਾਮ ਨਹੀਂ ਭੁੱਲੀਆਂ। ਮੂਸੇਵਾਲਾ ਆਪਣੇ ਗੀਤ ਵਿੱਚ ਲਿਖਦਾ ਵੀ ਹੈ ਕਿ ਖੱਬੀ ਖਾਨ ਖੁੰਝੇ ਲਾ ਥਾਂ ਮਿੱਠੀਏ, ਆਟੇ ਵਾਂਗੂ ਪਿਆ ਗੁੰਨਿਆ, ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਇਹ ਸਿੱਧਾ ਸਿੱਧਾ ਉਸ ਕਲਾਕਾਰ ਉੱਤੇ ਠੋਕਵੀਆਂ ਲਾਈਨਾਂ ਲਿਖੀਆਂ ਸੀ, ਕਿਉਂਕਿ ਸਿੱਧੂ ਦਾ ਇਸ ਨੇ ਬਹੁਤ ਜ਼ਿਆਦਾ ਜੀਣਾ ਹਰਾਮ ਕਰਕੇ ਰੱਖਿਆ ਸੀ। ਇਸ ਕਰਕੇ ਸਿੱਧੂ ਨੇ ਇੱਕ ਹੋਰ ਵੀ ਗੀਤ ਵਿੱਚ ਇਸ ਬਾਰੇ ਜ਼ਿਕਰ ਕੀਤਾ ਹੈ ਕਿ ਕਈ ਕਲਾਕਾਰਾਂ ਨੇ ਥ੍ਰੈਟ ਭੇਜਿਆ, ਦਿੜਬੇ ਚ ਲਾਏ ਇੱਕ ਸ਼ੋਅ ਕਰਕੇ। ਇਸ ਦਾ ਸਿੱਧਾ ਸਿੱਧਾ ਮਤਲਬ ਸੀ ਕਿ ਉਸ ਨੂੰ ਦਿੜਬੇ ਦੇ ਸ਼ੋਅ ਤੋਂ ਪਹਿਲਾਂ ਬਹੁਤ ਸਾਰੀਆਂ ਧਮਕੀਆਂ ਦਿੱਤੀਆਂ ਗਈਆਂ ਸੀ, ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ। ਸਿੱਧੂ ਮੂਸੇਵਾਲੇ ਦਾ ਪਿਤਾ ਇਹ ਵੀ ਗੱਲ ਕਈ ਚੈਨਲ ਉੱਤੇ ਕਹਿ ਚੁੱਕਿਆ ਹੈ, ਪਰ ਹੁਣ ਇਹਨਾਂ ਦਾ ਧੌਣ ਚੋਂ ਕਿੱਲਾ ਕੱਢਣ ਵਾਸਤੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਸਿੱਧੂ ਦੇ ਅਗਲੇ ਗੀਤ ਦਾ ਐਲਾਨ ਕਰ ਦਿੱਤਾ, ਜਿਸ ਦਾ ਨਾਮ ਹੋਵੇਗਾ ਰੀਬਰਥ, ਯਾਨੀ ਕਿ ਦੂਜੀ ਵਾਰ ਜਨਮ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਗਾਣਾ ਕਦੋਂ ਆਵੇਗਾ, ਪਰ ਉਸ ਤੋਂ ਪਹਿਲਾਂ ਹੀ ਇਸ ਤਰੀਕੇ ਦੀ ਕੰਟਰੋਵਰਸੀਆਂ ਚੱਲ ਪਈਆਂ ਹਨ। ਹੁਣ ਅੱਗੇ ਕੀ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਸਿੱਧੂ ਮੂਸੇਵਾਲੇ ਨੇ ਇਹਨਾਂ ਦੀ ਧੌਣ ਚੋਂ ਕਿੱਲਾ ਕੱਢ ਕੇ ਚੰਗਾ ਕਰਿਆ ਜਾਂ ਫਿਰ ਦੂਜੇ ਕਲਾਕਾਰਾਂ ਤਰ੍ਹਾਂ ਉਸ ਨੂੰ ਉਸ ਬੰਦੇ ਦੇ ਗੋਡੇ ਹੱਥ ਲਾਉਣਾ ਚਾਹੀਦਾ ਸੀ? ਤੁਸੀਂ ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਜੇ ਖਬਰ ਚੰਗੀ ਲੱਗੀ ਤਾਂ ਹੋਰਾਂ ਵਿੱਚ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ, ਖਬਰ ਨੂੰ ਲਾਈਕ ਕਰਕੇ ਹਾਈਪ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਇੱਕ ਨਵੀਂ ਖਬਰ ਦੇ ਨਾਲ, ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।